ਸਤਿ ਸ਼੍ਰੀ ਅਕਾਲ ਵੀਰੇ, ਸਾਰੇ ਕਿਸਾਨ ਭਰਾਵਾਂ ਵੱਲੋਂ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਰਾਜਪੁਰੇ ਆਏ ਆ ਵੀਰੇ ਪੰਦਰਾਂ ਸੌ ਨੌ ਲੈ ਕੇ, ਤੇ ਸਵੇਰੇ ਸਾਜਰੇ ਅੱਠ ਵਜੇ ਪਹੁੰਚ ਗਏ ਦੀ ਆਪਾਂ ਇੱਥੇ। ਦੋ ਤੋਂ ਤਿੰਨ ਟਰਾਲੀਆਂ ਆਪਾਂ ਲੈ ਕੇ ਆਏ, ਪੱਖੇ ਲੱਗ ਗਏ ਨੇ। ਤੇ ਅੱਜ ਬਹੁਤ ਘੱਟ ਹੁਣ ਤੱਕ ਪੰਦਰਾਂ ਸੌ ਨੌ ਰਾਜਪੁਰੇ ਵਿੱਚ ਆਈ ਆ, ਤੇ ਕੱਲ੍ਹ ਬਹੁਤ ਬਾਰਿਸ਼ ਹੋ ਗਈ ਸੀ, ਇਸ ਕਰਕੇ ਰੇਟ ਵੀ ਬਹੁਤ ਡਾਊਨ ਰਿਹਾ। ਅੱਜ ਧੁੱਪਾਂ ਨਿਕਲੀ ਹੋਈ ਆ ਤੇ ਮੌਸਮ ਵੀ ਬਹੁਤ ਸਾਫ਼ ਆ। ਅੱਜ ਦੀ ਬੋਲੀ ਦੇਖਦੇ ਆ ਕੀ ਰੇਟ ਹੋਊਗਾ। ਤੇ ਟਰਾਲੀਆਂ ਲਾਤੀਆਂ ਆਲਮੋਸਟ, ਤਿੰਨ ਟਰਾਲੀਆਂ ਲੈ ਕੇ ਆਏ ਸੀਗੇ। ਤੇ ਝਾੜ ਦੇਖਾਂ ਕਿੰਨਾ, ਮੰਡੀ ਪੂਰੀ ਖਾਲੀ ਪਈ ਆ। ਨਾਭਾ ਏਰੀਏ 'ਚ ਕੁਛ ਜ਼ਿਆਦਾ ਆ ਰਹੀ ਆ ਪੰਦਰਾਂ ਸੌ ਨੌ, ਤੇ ਰਾਜਪੁਰੇ ਬਹੁਤ ਘੱਟ ਆ ਰਹੀ ਆ। ਅਮਲੋਹ ਬੈਲਟ ਤੇ ਖੰਨਾ ਬੈਲਟ ਤੇ ਮੋਸਟਲੀ ਨਾਭੇ ਜਾਣ ਲੱਗ ਗਏ। ਨਾਭੇ ਦਾ ਕੱਲ੍ਹ ਰੇਟ ਸੀਗਾ ਦੋ ਹਜ਼ਾਰ ਤੋਂ ਲੈ ਕੇ ਛੱਬੀ ਸੌ ਰੁਪਏ ਤੱਕ, ਤੇ ਅੱਜ ਆਪਾਂ ਰਾਜਪੁਰੇ ਲੈ ਕੇ ਆਏ ਹਾਂ। ਰਾਜਪੁਰੇ ਦੇਖਦੇ ਹਾਂ ਕੀ ਰੇਟ ਰਹੂ ਵੀਰੇ। ਦੇਖੋ ਮੰਡੀ ਤੁਹਾਨੂੰ ਦਿਖਾ ਰਿਹਾ, ਮੰਡੀ 'ਚ ਬਹੁਤ ਘੱਟ ਪੰਦਰਾਂ ਸੌ ਨੌ ਆਈ ਹੋਈ ਹੈ ਇੱਥੇ ਅੱਜ। ਅੱਜ ਦਾ ਰੇਟ ਕੀ ਹੁੰਦਾ ਦੇਖਦੇ ਹਾਂ, ਨਹੀਂ ਤਾਂ ਪੂਰੀ ਮੰਡੀ ਆਲਮੋਸਟ ਭਰੀ ਹੁੰਦੀ ਹੈ ਸਾਰੀ। ਤੇ ਕੁਛ ਕਿਸਾਨ ਮੇਰੇ ਇੱਥੇ ਮੱਕੀ ਵੀ ਲੈ ਕੇ ਆਏ ਨੇ, ਮੱਕੀ ਵੀ ਅੱਜ ਬੋਲੀ ਪਈ ਆ। ਦੇਖਦੇ ਹਾਂ ਅੱਜ ਦਾ ਰੇਟ ਕੀ ਰਹਿੰਦਾ। ਤੇ ਬਾਰਿਸ਼ ਬਿਲਕੁਲ ਗਲਤ ਟਾਈਮ ਹੈ ਇਸ ਟਾਈਮ ਹੋ ਰਹੀ ਹੈ, ਜਿਸ ਕਾਰਨ ਬਹੁਤ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ। ਆਲੂ ਲਾਉਣ ਬਹੁਤ ਲੇਟ ਹੋ ਰਹੇ ਨੇ, ਆਲੂ ਦਾ ਬੀਜ ਕਢਾਇਆ ਹੋਇਆ ਸੀਗਾ। ਮੱਕੀ ਦੀ ਵੈਰਾਈਟੀ ਚੈੱਕ ਕਰਦੇ ਹਾਂ ਕਿਹੜੀ ਹੈ। ਇਹ ਪੌਪਕੌਰਨ ਸਾਈਡ ਦੀ ਮੱਕੀ ਆ, ਬਹੁਤ ਹੀ ਬਰੀਕ ਸਾਈਜ਼ ਦਾਣਾ ਇਹਦਾ। ਗਿੱਲੀ ਆ, ਕਿਸਾਨ ਲੈ ਕੇ ਆਏ ਨੇ ਆਲਮੋਸਟ। ਤੇ ਅੱਜ ਦਾ ਰੇਟ ਵੀ ਅਪਡੇਟ ਕਰਕੇ ਤੁਹਾਨੂੰ ਦੱਸਦੇ ਆ। ਆਲੂ ਦਾ ਰੇਟ ਕਾਫੀ ਵਧੀਆ ਚੱਲ ਰਿਹਾ ਵੀਰੇ, ਮੰਡੀਆਂ 'ਚ ਰੇਟ ਸਾਢੇ ਨੌ ਸੌ ਰੁਪਏ ਤੇ ਲਮਸਮ ਪਹੁੰਚ ਗਿਆ ਐਲ ਆਰ ਦਾ। ਡਾਇਮੰਡ ਹਜ਼ਾਰ ਰੁਪਏ ਕ੍ਰੋਸ ਕਰ ਗਿਆ। ਤੇ ਆਪਣਾ ਸੌਦੇ ਬਹੁਤ ਵੀਰੇ ਧਿਆਨ ਨਾਲ ਵੇਚਿਓ ਜਿਹਨੇ ਆਲੂ ਸੇਲ ਕਰਨਾ। ਤੇ ਹੁਣ ਮਾਰਕੀਟ 'ਚ ਕੁਛ ਰੇਟ ਵਧੀਆ, ਸਸਤੇ ਭਾਅ 'ਚ ਆਲੂ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਅਪਡੇਟ ਦੇਵਾਂਗੇ ਤੁਹਾਨੂੰ ਸ਼ਾਮ ਨੂੰ ਕਿ ਮੰਡੀ 'ਚ ਪੰਦਰਾਂ ਸੌ ਨੌ ਦਾ ਕੀ ਰੇਟ ਰਿਹਾ।